ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਪੁਲਿਸ ਨੇ ਪਿਛਲੇ ਦਿਨੀ ਹੋਈ ਇੱਕ ਵਿਅਕਤੀ ਦੇ ਕਤਲ ਮਾਮਲੇ ਨੂੰ ਟਰੇਸ ਕਰ ਲਿਆ। ਦੱਸਦੇ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਤਿੰਨ ਦੋਸ਼ੀ ਜਿਹੜੇ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਦੋਸ਼ੀ ਜਿਨ੍ਹਾਂ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਤਾਂ ਜਾਣਕਾਰੀ ਇਹ ਹੈ ਕਿ ਪਿਛਲੇ ਦਿਨੀ ਇਹਨਾਂ ਦੇ ਵੱਲੋਂ ਇੱਕ ਵਿਅਕਤੀ ਦਾ ਕਤਲ ਕੀਤਾ ਗਿਆ ਸੀ, ਤਾਂ ਇਸੇ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਇਹਨਾਂ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਸੀ। ਇਸ ਵਾਰਦਾਤ ਨੂੰ ਟਰੇਸ ਕਰਨ ਦੇ ਲਈ ਪੁਲਿਸ ਟੀਮਾਂ ਬਣਾਈਆਂ ਗਈਆਂ, ਜਿਸ ਦਰਮਿਆਨ ਕਿ ਮੀਨਾਕਸ਼ੀ ਪੱਟੀ, ਨਛੱਤਰ ਸਿੰਘ ਤੇ ਯਾਦਵਿੰਦਰ ਸਿੰਘ ਤਿੰਨ ਦੋਸ਼ੀ ਜਿਹੜੇ ਨੇ ਉਹ ਗ੍ਰਿਫਤਾਰ ਕੀਤੇ ਗਏ ਨੇ। ਇਹਨਾਂ ਦੋਸ਼ੀਆਂ ਨੇ ਬਲਜਿੰਦਰ ਸਿੰਘ ਉਰਫ ਲੱਭੀ ਦਾ ਕਤਲ ਕਰਕੇ ਉਸ ਦੀ ਲਾਸ਼ ਨੂੰ ਮੀਨਾਕਸ਼ੀ ਦੇ ਘਰ ਦੇ ਨਾਲ ਲੱਗਦੇ ਖਾਲੀ ਪਲਾਟ ਦੇ ਵਿੱਚ ਮਿੱਟੀ ਦੇ ਵਿੱਚ ਦੱਬ ਦਿੱਤਾ ਸੀ, ਜਿਸ ਨੂੰ ਬਰਾਮਦ ਕੀਤਾ ਗਿਆ ਤੇ ਇਸ ਅੰਨੇ ਕਤਲ ਦੀ ਗੁੱਥੀ ਨੂੰ ਪੁਲਿਸ ਦੇ ਵੱਲੋਂ ਹੁਣ ਸੁਲਝਾ ਲਿਆ ਗਿਆ। ਇਹਨਾਂ ਦੋਸ਼ੀਆਂ ਦੇ ਖਿਲਾਫ ਦੱਸਿਆ ਜਾ ਰਿਹਾ ਹੈ ਕਿ ਅਗਲੀ ਜਿਹੜੀ ਕਾਰਵਾਈ ਹੈ ਉਹ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਇੱਥੇ ਬਲਜਿੰਦਰ ਸਿੰਘ ਲੱਭੀ ਦੇ ਨਾਲ ਮੀਨਾਕਸ਼ੀ ਦਾ ਕੋਈ ਝਗੜਾ ਰਹਿੰਦਾ ਸੀ, ਜਿਸ ਗੱਲ ਤੋਂ ਖਫਾ ਹੋ ਕੇ ਜਿਹੜੀ ਮੀਨਾਕਸ਼ੀ ਹੈ ਉਸਨੇ ਬਲਜਿੰਦਰ ਸਿੰਘ ਦੇ ਹੈਰੋਇਨ ਦੀ ਓਵਰਡੋਜ਼ ਦਾ ਟੀਕਾ ਲਗਾ ਕੇ ਉਸ ਦਾ ਕਤਲ ਕਰ ਦਿੱਤਾ ਹੈ। ਤੇ ਇਸੇ ਮਾਮਲੇ ਦੇ ਵਿੱਚ ਯਾਦਵਿੰਦਰ ਤੇ ਨਛੱਤਰ ਨੇ ਉਸ ਦਾ ਸਾਥ ਦਿੱਤਾ। ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾ ਰਿਹਾ ਹੈ।
ਬੇਲਾ ਸਿੰਘ ਇੱਕ ਜੋ ਗਿੱਲ ਖੁਰਦ ਦਾ ਰਹਿਣ ਵਾਲਾ ਹੈ, ਇਸ ਦਾ ਲੜਕਾ ਬਲਜਿੰਦਰ ਸਿੰਘ ਉਰਫ ਲੱਭੀ, ਇਹ 2 ਤਰੀਕ ਦਾ ਘਰ ਤੋਂ ਗਿਆ ਹੋਇਆ ਸੀਗਾ ਤੇ ਘਰੇ ਇਹ ਕਹਿ ਕੇ ਗਿਆ ਸੀ ਮੈਂ ਆਪਣੇ ਨਾਨਕੇ ਪਿੰਡ ਚੱਲਿਆ। ਉਸ ਤੋਂ ਬਾਅਦ ਇਹ ਘਰ ਦੇ ਵਿੱਚ ਵਾਪਸ ਨਹੀਂ ਪਰਤਿਆ ਸੀਗਾ। ਇਸ ਸੰਬੰਧ ਦੇ ਵਿੱਚ ਸਾਡੇ ਥਾਣਾ ਨਥਾਣਾ ਦੀ ਜਿਹੜੀ ਟੀਮ ਸੀਗੀ, ਅੰਡਰ ਸੁਪਰਵਿਜ਼ਨ ਆਫ DSP ਸਾਹਿਬ ਪੁੱਛੋ, ਇਹਦੀ ਸੁਪਰਵਿਜ਼ਨ ਦੇ ਵਿੱਚ ਜਿਹੜੇ ਕੰਮ ਕਰ ਰਹੇ ਸੀਗੇ ਇਸ ਨੂੰ ਟਰੇਸ ਕਰਨ ਵਾਸਤੇ, ਤਾਂ ਇਸ ਨੂੰ ਟਰੇਸ ਕਰਦੇ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਨਿਕਲ ਕੇ ਸਾਹਮਣੇ ਆਇਆ ਕਿ ਬਲਜਿੰਦਰ ਸਿੰਘ ਉਰਫ ਲੱਭੀ ਜੋ 2 ਤਰੀਕ ਨੂੰ ਜਦੋਂ ਘਰੋਂ ਨਿਕਲਿਆ ਸੀਗਾ, ਤਾਂ ਇਹ ਪੁੱਛੋ ਜਿਹੜੀ ਹੈਗੀ ਹੈ ਇੱਕ ਲੜਕੀ ਮੀਨਾਕਸ਼ੀ ਹੈਗੀ ਹੈ, ਜਿਹਦੇ ਘਰ ਇਹ ਚਲਾ ਗਿਆ ਸੀਗਾ, ਜੋ ਕਿ ਇੱਕ ਡਿਸਮਿਸ ਨਰਸ ਹੈਗੀ ਹੈ। ਉਸ ਦੇ ਘਰ ਜਾ ਕੇ ਉੱਥੇ ਯਾਦਵਿੰਦਰ ਯਾਦੀ ਤੇ ਤੀਜਾ ਨਛੱਤਰ ਸਿੰਘ ਉਰਫ ਸ਼ਿਕਾਰਾ, ਇਹਨਾਂ ਤਿੰਨਾਂ ਬੰਦਿਆਂ ਨੇ ਜਿਹੜਾ ਹੈਗਾ ਇਹਨੂੰ ਡਰੱਗ ਦੀ ਓਵਰਡੋਜ਼ ਨਾਲ ਇਹਨੂੰ ਜਿਹੜੀ ਮੌਤ ਦੇ ਘਾਟ ਉਤਾਰ ਦਿੱਤਾ ਸੀਗਾ। ਜਦੋਂ ਇਸ ਬੰਦੇ ਦੀ ਡੈਥ ਹੋ ਗਈ ਤਾਂ ਉਸ ਤੋਂ ਬਾਅਦ ਇਹਨਾਂ ਨੇ ਬਲਜਿੰਦਰ ਲੱਭੀ ਨੂੰ ਜਿਹੜਾ ਹੈਗਾ ਘਰ ਦੇ ਪਿਛਲੇ ਪਾਸੇ ਖਾਲੀ ਪਲਾਟ ਦੇ ਵਿੱਚ ਇਹਦੀ ਲਾਸ਼ ਨੂੰ, ਡੈੱਡ ਬੋਡੀ ਨੂੰ ਦੱਬ ਦਿੱਤਾ ਸੀਗਾ। ਤੋ ਸਾਡੀ ਟੀਮ DSP Bhucho ਸਾਹਿਬ ਤੇ SHO Nathana ਨੇ ਇਸ ਮਾਮਲੇ ਨੂੰ ਟਰੇਸ ਕਰਦਿਆਂ ਹੋਇਆਂ ਮੁਕੱਦਮਾ ਨੰਬਰ 171 ਡੇਟਡ 15/12/2024 ਅੰਡਰ ਸੈਕਸ਼ਨ 103(1) BNS, 238 3 subsection 5 ਦਰਜ ਰਜਿਸਟਰ ਕੀਤਾ ਗਿਆ ਤੇ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਤਿੰਨੋਂ ਦੋਸ਼ੀ ਮੀਨਾਕਸ਼ੀ, ਨਛੱਤਰ ਤੇ ਯਾਦਵਿੰਦਰ ਯਾਦੀ, ਤਿੰਨਾਂ ਨੂੰ ਅਸੀਂ 17 ਤਰੀਕ ਨੂੰ ਜਿਹੜਾ ਹੈਗਾ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ। ਇਹਨਾਂ ਨੇ ਵੀ ਆਪਣੀ ਇੰਟਰੋਗੇਸ਼ਨ ਦੌਰਾਨ ਮੰਨਿਆ ਵੀ ਜਦੋਂ ਇਹ ਲੜਕਾ ਬਲਜਿੰਦਰ ਲੱਭੀ ਇਹਨਾਂ ਦੇ ਘਰ ਦੇ ਵਿੱਚ ਆ ਗਿਆ ਸੀਗਾ, ਤਾਂ ਉਸ ਤੋਂ ਬਾਅਦ ਮੀਨਾਕਸ਼ੀ ਨੇ ਜਿਹੜਾ ਹੈਗਾ ਡਰੱਗ ਓਵਰਡੋਜ਼ ਨਾਲ ਇਹਨੂੰ ਜਿਹੜੀ ਮੌਤ ਦੇ ਘਾਟ ਉਤਾਰ ਦਿੱਤਾ ਸੀਗਾ। ਉਸ ਤੋਂ ਬਾਅਦ ਜਿਹੜਾ ਇਹਨਾਂ ਨੇ ਇਹ ਪਿਛਲੇ ਖਾਲੀ ਪਲਾਟ ਦੇ ਵਿੱਚ ਹੀ ਇਹਦੀ ਡੈੱਡ ਬੋਡੀ ਨੂੰ ਦੱਬ ਦਿੱਤਾ ਸੀਗਾ। ਸੋ ਅਸੀਂ ਜਿਹੜੀ ਡੈੱਡ ਬੋਡੀ ਹੈਗੀ ਹੈ ਇਹਨਾਂ ਦੀ ਨਿਸ਼ਾਨਦੇਹੀ ਦੇ ਉੱਪਰ ਬਰਾਮਦ ਕਰ ਲਈ ਹੈ under supervision of duty magistrate ਲਗਾ ਕੇ, ਤੇ ਜਿਹੜੀ ਫਰਦਰ ਜਿਹੜੀ ਹੈਗੀ ਹੈ ਇਹਨਾਂ ਦੇ ਖਿਲਾਫ ਜਿਹੜੀ ਹੈਗੀ ਹੈ ਰਿਮਾਂਡ ਲੈ ਕੇ ਅਸੀਂ ਪੁਲਿਸ ਕਾਰਵਾਈ ਜਿਹੜੀ ਬਣਦੀ ਕਰ ਰਹੇ ਹਾਂ।
ਇਹ ਜਿਹੜੇ ਇੱਕ ਦੋਸ਼ੀ ਮਹਾਰਾਜ ਦਾ ਰਹਿਣ ਵਾਲਾ ਯਾਦਵਿੰਦਰ ਯਾਦੀ, ਜਿਹੜਾ ਨਛੱਤਰ ਹੈਗਾ ਇਹ ਲਹਿਰਾ ਬਾਬਾ ਦਾ ਰਹਿਣ ਵਾਲਾ, ਤੇ ਜਿਹੜੀ ਮੀਨਾਕਸ਼ੀ ਇਹ ਵੈਸੇ ਬੇਸਿਕਲੀ ਕਪੂਰਥਲਾ ਦੀ ਰਹਿਣ ਵਾਲੀ ਹੈ ਤੇ ਇਹ ਪਹਿਲਾਂ ਭੁੱਚੋ ਕਲਾਂ ਦੇ ਵਿੱਚ ਸਰਕਾਰੀ ਹਸਪੀਟਲ ਦੇ ਵਿੱਚ ਨਰਸ ਦਾ ਕੰਮ ਕਰਦੀ ਸੀਗੀ ਤੇ 6-7 ਸਾਲ ਤੋਂ ਡਿਸਮਿਸ ਹੈ। ਉਸ ਤੋਂ ਬਾਅਦ ਇਹ ਭੁੱਚੋ ਕਲਾਂ ਦੇ ਵਿੱਚ ਹੀ ਰਹਿ ਰਹੀ ਹੈ।
ਕੀ ਮਾਰਨ ਦਾ ਕੀ ਕਾਰਨ ਸਮਝਦੇ ਸੀ, ਕਿਉਂ ਮਾਰਿਆ ਜੀ?
ਇਹ ਤਿੰਨੇ ਜਿਹੜੇ ਦੋਸ਼ੀ ਨੇ, ਇਹਨਾਂ ਦੀ ਬੇਸਿਕਲੀ ਪ੍ਰੀਲਿਮਿਨਰੀ ਇੰਟਰੋਗੇਸ਼ਨ ਦੇ ਵਿੱਚ ਨਿਕਲ ਕੇ ਆਇਆ ਕਿ ਤਿੰਨੋਂ ਜਿਹੜੇ ਸੀਗੇ ਨਸ਼ਾ ਕਰਨ ਦੇ ਆਦੀ ਸੀਗੇ ਤੇ ਬਲਜਿੰਦਰ ਲੱਭੀ ਨਾਲ ਇਹਨਾਂ ਦੀ ਪਹਿਲਾਂ ਕਿਸੇ ਗੱਲ ਤੋਂ ਲੈ ਕੇ ਤਕਰਾਰ ਹੋ ਗਈ ਸੀਗੀ। ਜਦੋਂ ਇਹਨਾਂ ਦੇ ਘਰ ਆਇਆ ਸੀਗਾ, ਉਸੇ ਰੰਜਿਸ਼ਬਾਜੀ ਦੇ ਵਿੱਚ ਹੀ ਇਹਨਾਂ ਨੇ ਡਰੱਗ ਓਵਰਡੋਜ਼ ਨਾਲ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ। ਇਹ ਸਿਵਲ ਹਸਪੀਟਲ ਭੁੱਚੋ ਦੇ ਵਿੱਚ ਰੈਗੂਲਰ, ਇਹਨੂੰ ਜਿਹੜਾ ਹੈਗਾ ਉਹਦੇ ਵਿੱਚੋਂ ਡਿਸਮਿਸ ਕਰ ਦਿੱਤਾ ਗਿਆ ਸੀ। ਡਰੱਗ ਐਡਿਕਟ ਸੀਗੀ, ਉੱਥੋਂ ਨੌਕਰੀ ਤੋਂ ਬਰਖਾਸਤ ਕਰ ਦਿੱਤਾ ਗਿਆ ਸੀਗਾ। ਇਹ ਬੇਸਿਕਲੀ ਮੈਰਿਡ ਸੀਗੀ, ਕਪੂਰਥਲਾ ਦੀ ਰਹਿਣ ਵਾਲੀ ਸੀਗੀ ਤੇ ਹੁਣ ਇਹ ਜਿਹੜੀ ਹੀ ਭੁੱਚੋ ਕਲਾਂ ਰਹਿ ਰਹੀ ਹੈ ਆਪਣੇ ਇਹਦੇ ਨਾਲ ਜਿਹੜੇ ਸਾਥੀ ਜਿਹੜੇ ਨਛੱਤਰ ਤੇ ਯਾਦਵਿੰਦਰ ਯਾਦੀ ਵੀ ਇਹਦੇ ਨਾਲ ਜਿਹੜੇ ਹੈਗੇ ਰਹਿੰਦੇ ਆ।
ਇਹਨਾਂ ਤੇ ਮਾਮਲਾ ਪਹਿਲਾਂ ਵੀ ਦਰਜ ਹੈ?
ਪਹਿਲਾਂ ਇਹਨਾਂ ਦੇ ਕੋਈ ਵੀ ਮੁਕੱਦਮਾ ਦਰਜ ਨਹੀਂ ਹੈਗਾ। ਬਾਕੀ ਜਿਹੜੇ ਦੋ ਦੋਸ਼ੀ ਨੇ ਉਹ ਬੇਰੁਜ਼ਗਾਰ ਨੇ ਤੇ ਇਹਨਾਂ ਦੇ ਹੁਣ ਅਸੀਂ ਥਾਣਾ ਨਥਾਣਾ ਦੇ ਵਿੱਚ ਜਿਹੜਾ ਕਿ 302 ਪਹਿਲਾਂ ਮਰਡਰ ਦੇ ਸੈਕਸ਼ਨ ਹੁੰਦੇ ਸੀਗੇ, ਉਹਦੇ ਰੈਲੇਵੈਂਟ ਸੈਕਸ਼ਨ 103 ਸਬ ਸੈਕਸ਼ਨ 1 BNS ਦੇ ਵਿੱਚ ਮੁਕੱਦਮਾ ਦਰਜ ਕਰਕੇ ਫਰਦਰ ਜਿਹੜੀ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਨਰਸ ਦੇ ਨਾਲ ਜਿਹੜੇ ਵਿਅਕਤੀ ਰਹਿ ਰਹੇ ਆ, ਉਹਨਾਂ ਦਾ ਇਹਨਾਂ ਦੀ ਹੈ ਕਾਸਟ ਕੀ ਸੰਬੰਧ ਨੇ?
ਜਿਹੜੇ ਇਹ ਮੀਨਾਕਸ਼ੀ ਦੇ ਨਾਲ ਜਿਹੜੇ ਦੋ ਬੰਦੇ ਨੇ, ਯਾਦਵਿੰਦਰ ਤੇ ਨਛੱਤਰ, ਇਹ ਆਪਸ ਦੇ ਵਿੱਚ ਸਾਲਾ ਜੀਜਾ ਨੇ।
ਡਿਸੀਜ਼ਡ ਕਿਸ ਸੰਪਰਕ 'ਚ ਇਹਦੇ 'ਚ ਆਇਆ?
ਡਿਸੀਜ਼ਡ ਇਹਨਾਂ ਨੂੰ ਪਹਿਲਾਂ ਜਿਹੜੀ ਮੀਨਾਕਸ਼ੀ ਸੀਗੀ ਇਹਦੇ ਨਾਲ ਜਾਣਦਾ ਸੀਗਾ ਤੇ ਪਹਿਲਾਂ ਵੀ ਇਹਦੇ ਕੋਲ ਆਉਂਦਾ ਜਾਂਦਾ ਸੀਗਾ। ਜਦੋਂ ਉਸ ਦਿਨ ਵੀ ਆਇਆ ਤਾਂ ਉਸ ਦਿਨ ਫਿਰ ਇਹਨਾਂ ਨੇ ਜਿਹੜੇ ਹੈਗਾ ਨਸ਼ੇ ਦੇ ਨਾਲ ਜਿਹੜੇ ਹੈਗੇ ਇਹਨੂੰ ਮੌਤ ਦੇ ਘਾਟ ਉਤਾਰ ਦਿੱਤਾ। ਇਹਨਾਂ ਦੀ ਪਹਿਲਾਂ ਛੋਟੀ ਮੋਟੀ ਕਿਸੇ ਗੱਲ ਤੋਂ ਆਪਸ ਵਿੱਚ ਲੜਾਈ ਵੀ ਹੋਈ ਸੀ ਮੀਨਾਕਸ਼ੀ ਦੇ ਨਾਲ।
ਕਿੰਨੇ ਦੇ ਸੰਬੰਧ ਹੈ ਮੀਨਾਕਸ਼ੀ ਦੇ?
ਇਹਦੇ ਮੀਨਾਕਸ਼ੀ ਦੇ ਇਹਦੇ ਜਿਹੜਾ ਮਰਨ ਵਾਲਾ, ਇਹਦੇ ਨਾਲ 2-3 ਸਾਲ ਤੋਂ ਜਿਹੜੇ ਹੈਗੇ ਜਾਣ ਪਛਾਣ ਸੀਗੀ। ਇਹਨਾਂ ਨੇ 2 ਤਰੀਕ ਨੂੰ ਜਿਵੇਂ ਉਹਦੀ ਬੰਦੇ ਦੀ ਮੌਤ ਹੋ ਗਈ ਸੀਗੀ ਤੋਂ ਜਿਹੜੀ ਪਹਿਲੀ ਪੁੱਛਗਿੱਛ ਵਿੱਚ ਆਇਆ ਕਿ ਇਹਨਾਂ 3 ਤਰੀਕ ਨੂੰ ਜਿਹੜਾ ਹੈਗਾ ਯਾਦਵਿੰਦਰ ਤੇ ਇਹ ਨਛੱਤਰ ਦੀ ਮਦਦ ਦੇ ਨਾਲ ਇਹਨੂੰ ਪਿਛਲੇ ਪਲਾਟ ਵਿੱਚ ਦੱਬ ਦਿੱਤਾ ਸੀ ਜੀ।
ਕਤਲ ਦੀ ਰੰਜਿਸ਼ ਤੁਸੀਂ ਕਹਿ ਰਹੇ ਹੋ ਕੋਈ ਮਾਮੂਲੀ ਸੀਗੀ ਜਾਂ ਲੜਾਈ ਹੋਈ ਜਾਂ ਰੰਜਿਸ਼, ਮਤਲਬ ਇੰਨੀ ਕੁ ਰੰਜਿਸ਼ ਸੀ ਕਿ ਕਤਲ ਹੋ ਗਿਆ, ਕੋਈ ਸਮਝਾ ਕੋਈ ਹੋਰ ਵਜ੍ਹਾ?
ਬੇਸਿਕਲੀ ਐਕਚੁਅਲੀ ਦੇਖੋ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਇਹ ਜਿਹੜੇ ਡਰੱਗ ਐਡਿਕਟ ਹੈਗੇ ਨੇ, ਮੀਨਾਕਸ਼ੀ ਦੇ ਨਾਲ ਜਿਹੜੇ ਯਾਦਵਿੰਦਰ ਤੇ ਨਛੱਤਰ ਹੈਗੇ ਆ। ਸੋ ਜਦੋਂ ਬੰਦਾ ਨਸ਼ੇ ਦੀ ਲੋਰ ਦੇ ਵਿੱਚ ਹੁੰਦਾ ਤਾਂ ਉਹਨੂੰ ਮਤਲਬ ਉਹ ਸੈਂਸਸ ਦੇ ਵਿੱਚ ਨਹੀਂ ਸੀਗੇ, ਇਹਨਾਂ ਨੂੰ ਪਤਾ ਹੀ ਨਹੀਂ ਸੀ ਵੀ ਐਡਾ ਵੱਡਾ ਇਹ ਕੰਮ ਕਰ ਜਾਣਗੇ। ਸੋ ਉਸੇ ਨਸ਼ੇ ਦੀ ਮਤਲਬ ਲੋਰ ਦੇ ਵਿੱਚ ਜਿਹੜਾ ਹੈਗਾ ਇਹਨਾਂ ਨੇ ਕਤਲ ਦੀ ਵਾਰਦਾਤ ਨੂੰ ਅੰਜਾਮ ਦੇ ਦਿੱਤਾ।
ਦੂਜੇ ਸਾਡੇ ਦਾ ਕੀ ਸੰਬੰਧ ਹੈ ਇਹਦੇ ਨਾਲ, ਨਰਸ ਦੇ ਨਾਲ ਜਿਹੜਾ?
ਉਹ ਇਹਦੇ ਨਾਲ ਪਹਿਲਾਂ ਤੋਂ ਜਾਣ ਪਛਾਣ ਹੈਗੀ, ਇਹਦੇ ਨਾਲ ਇਹ ਜਿਹੜੀ ਹੈਗੀ ਕਾਫੀ ਦੇਰ ਤੋਂ ਲਿੰਕ ਵਿੱਚ ਹੈਗੇ ਨੇ, ਇਹਦੇ ਘਰ ਆਉਂਦੇ ਜਾਂਦੇ ਵੀ ਸੀਗੇ।
ਨਸ਼ੇ ਕਰਕੇ ਲਿੰਕ ਸੀ ਜਾਂ ਕੋਈ ਹੋਰ ਸੰਬੰਧ?
ਮੇਨ ਪਰਪਸ ਤਾਂ ਜਿਹਦਾ ਹੈਗਾ, ਕਿਉਂਕਿ ਤਿੰਨੇ ਇਕੱਠੇ ਨਸ਼ਾ ਕਰਦੇ ਨੇ ਤਾਂ ਬੇਸਿਕਲੀ ਤਾਂ ਨਸ਼ੇ ਵਾਲਾ ਹੀ ਐਂਗਲ ਸਾਹਮਣੇ।
ਸਪਲਾਈ ਵਗੈਰਾ ਤਾਂ ਨਹੀਂ ਕਰਦੇ ਸੀ ਨਸ਼ੇ?
ਨਹੀਂ, ਮੁੱਢਲੀ ਇੰਟਰੋਗੇਸ਼ਨ ਦੇ ਵਿੱਚ ਤਾਂ ਇੱਦਾਂ ਦੀ ਗੱਲ ਸਾਹਮਣੇ ਨਹੀਂ ਆਈ। ਬੇਸਿਕਲੀ ਡਰੱਗ ਐਡਿਕਟਸ, ਖੁਦ ਹੀ ਡਰੱਗ ਐਡਿਕਟ ਸੀਗੇ, ਨਾਟ ਅ ਸਪਲਾਇਰ।